ਅ, ਮੇਰਾ ਨਾਮ ਇੰਸਪੈਕਟਰ ਰੋਹਿਤ ਹੈ।
ਰੋਹਿਤ ਜੀ, ਜੋ ਇੱਥੇ ਕੁਛ ਮਸ਼ੀਨ ਲੱਗੀ ਹੈ ਸਾਈਬਰ, ਇਹਦਾ ਮਕਸਦ ਕੀ ਆ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਅ, ਇਹ ਮਸ਼ੀਨ ਬੇਸਿਕਲੀ ਅਸੀਂ ਨੈਸ਼ਨਲ ਸਾਈਬਰ ਫੋਰੈਂਸਿਕ ਯੂਨੀਵਰਸਿਟੀ, ਜੋ ਕਿ ਗਾਂਧੀ ਨਗਰ ਹੈਗੀ, ਉਹਨਾਂ ਦੇ ਕੋਲੈਬੋਰੇਸ਼ਨ ਨਾਲ ਅਸੀਂ ਇੱਥੇ ਇੰਸਟਾਲ ਕੀਤੀ ਹੈਗੀ ਹੈ। ਇਹਦਾ ਮੇਨ ਮਕਸਦ ਇਹ ਹੈਗਾ ਕਿਉਂਕਿ ਅ, ਅਸੀਂ ਜੋ ਲਾਸਟ ਇੱਕ ਈਅਰ ਤੋਂ ਐਨਾਲਿਸਿਸ ਕੀਤਾ ਕਿ ਪਹਿਲੇ ਜਿਹੜੇ ਵੀ ਜਿੰਨੇ ਵੀ ਕ੍ਰਿਮੀਨਲਸ ਹੈਗੇ ਸੀ, O T P based ਤੁਹਾਨੂੰ ਕਾਲਸ ਆਉਂਦੀ ਸੀ, ਤਾਂ ਤੁਸੀਂ O T P ਉਹਨਾਂ ਨਾਲ ਕਿਸੇ ਤਰੀਕੇ ਨਾਲ ਤੁਹਾਡੇ ਤੋਂ ਮੰਗ ਲੈਂਦੇ ਸੀ ਤੇ ਕ੍ਰਾਈਮ ਹੋ ਜਾਂਦਾ ਸੀ। ਬਟ ਹੁਣ ਕ੍ਰਿਮੀਨਲ ਇੰਨੇ ਸਮਾਰਟ ਹੋ ਗਏ ਨੇ ਕਿ ਵਿਦ ਐਪਲੀਕੇਸ਼ਨ ਜਿਹੜੀਆਂ ਤੁਹਾਡੇ ਫੋਨ 'ਚ ਰਨ ਕਰਦੇ ਨੇ, ਉਹਦੇ ਥਰੂ ਇੱਕ ਅਸੈਸ ਲੈ ਲੈਂਦੇ ਨੇ ਪੈਰਲਲੀ, ਜਿਹਦੇ 'ਚ ਜੋ ਵੀ ਤੁਹਾਡੇ ਡੇਟਾ ਹੈਗਾ ਤੁਹਾਡੇ ਫੋਨ ਦੇ ਵਿੱਚ, ਕੋਈ ਵੀ ਮੈਸੇਜ ਆ ਰਿਹਾ ਜਾਂ ਫੋਟੋਗ੍ਰਾਫਸ ਆ, ਉਹਦਾ ਪੈਰਲਲੀ ਇੱਕ ਅ, ਦੂਜੇ ਪਾਸੇ ਸਾਰਾ ਡੇਟਾ ਚਲਾ ਜਾਂਦਾ। ਤੇ ਉਹਦੇ ਕਰਕੇ ਮਤਲਬ ਬਹੁਤ ਸਾਰੇ ਅਟੈਕਸ ਹੋ ਰਹੇ ਨੇ, ਜਿਹੜੇ ਰੀਸੈਂਟਲੀ ਅਸੀਂ ਡਿਟੈਕਟ ਕੀਤੇ ਨੇ, ਜਿਹਦੇ ਵਿੱਚ ਮਤਲਬ O T P share ਨਹੀਂ ਕੀਤਾ ਗਿਆ ਸੀ ਕ੍ਰਿਮੀਨਲਸ ਵੱਲੋਂ, ਅ, ਸਿੱਧਾ ਹੀ ਮਤਲਬ ਫੋਨ ਦੇ ਰਾਹੀਂ ਉਹਨਾਂ ਨੇ ਐਪਲੀਕੇਸ਼ਨ ਭੇਜ ਕੇ ਤੇ ਅਸੈਸ ਲੈ ਲਿਆ ਸੀ। ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅ, ਇਹ ਮਸ਼ੀਨ ਨੂੰ ਇੰਸਟਾਲ ਕੀਤਾ ਤੇ ਅ, ਅਸੀਂ ਅ, ਤਿੰਨ ਲੋਕੇਸ਼ਨਸ ਤੇ ਆਲਰੇਡੀ, ਇਸ ਤੋਂ ਇਲਾਵਾ ਤਿੰਨ ਲੋਕੇਸ਼ਨਸ ਤੇ ਹੈਗਾ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਕਿਉਂਕਿ ਕਮਿਸ਼ਨਰੇਟ 'ਚ ਮਤਲਬ ਸਾਈਬਰ ਕ੍ਰਾਈਮ ਬੀਤੇ ਦਿਨੇ ਕਾਫੀ ਵਧਿਆ ਹੈ ਤੇ ਅਸੀਂ ਪਹਿਲੇ ਉਹ ਆਇਡੈਂਟੀਫਾਈ ਕੀਤੀਆਂ ਲੋਕੇਸ਼ਨ ਜਿੱਥੇ ਸਾਈਬਰ ਕ੍ਰਾਈਮ ਜ਼ਿਆਦਾ ਹੈ। ਤੇ ਅਸੀਂ ਇਹਨੂੰ ਫਿਊਚਰ 'ਚ, ਕਿਉਂਕਿ ਸਾਡੇ ਸਟੇਟ 'ਚ ਐਵਰੀ ਡਿਸਟ੍ਰਿਕਟ ਦੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈਗਾ, ਤੇ ਅਸੀਂ ਫਿਊਚਰ 'ਚ ਇਹਨੂੰ ਅ, ਵਧਾਵਾਂਗੇ, ਹਰ ਇੱਕ ਡਿਸਟ੍ਰਿਕਟ 'ਚ ਇਹਨੂੰ ਲੈ ਕੇ ਆਵਾਂਗੇ।
ਸਰ, ਇਹਦਾ ਕੀ ਕੀ ਕੰਮ ਕੀ ਹੈ? ਇਹਦਾ ਮਤਲਬ ਕਿਵੇਂ ਵਰਕ ਕਿਵੇਂ ਕਰਦੀ ਹੈ?
ਇਹਦਾ ਬੇ- ਇਹਦਾ ਵਰਕ ਇਹ ਹੈ ਕਿ ਬੜਾ ਸਿੰਪਲ ਹੈਗਾ ਹੈ। ਤੁਸੀਂ ਜਸਟ ਆਪਣਾ ਅ, ਅਗਰ ਤੁਹਾਡਾ ਐਂਡਰੋਇਡ ਫੋਨ ਹੈ ਜਾਂ ਐਪਲ ਫੋਨ ਹੈ, ਜਸਟ ਤੁਸੀਂ ਉਹਨੂੰ ਪਲੱਗ ਕਰਨਾ, ਸਾਡੇ ਕੋਲ ਕੇਬਲਸ ਮੌਜੂਦ ਨੇ। ਜਸਟ ਮਸ਼ੀਨ ਨੇ ਇੰਸਟਰਕਸ਼ਨਸ ਤੁਸੀਂ ਫੋਲੋ ਕਰਨੀ ਹੈ। ਜਿੱਦਾਂ ਤੁਸੀਂ ਇੱਕ A T M machine ਨੂੰ ਯੂਜ਼ ਕਰਦੇ ਹੋ, ਸਿਮਿਲਰ ਹੀ ਇਹਦਾ ਪ੍ਰੋਸੈਸ ਹੈ। ਅ, ਅਗਰ ਕਿਸੇ ਨੂੰ ਨਹੀਂ ਸਮਝ ਆਊਗਾ, ਸਾਡੀ ਟੀਮ ਇੱਥੇ twenty four by seven available ਹੈ।
ਇਹ ਸਰ ਜਿਹਦੇ ਜਿਹਦੇ ਨਾਲ ਮਤਲਬ ਫਰਾਡ ਹੋ ਚੁੱਕੇ, ਉਹ ਆ ਸਕਦੇ ਨੇ ਜਾਂ ਜਿਹੜਾ ਕੋਈ ਵੀ ਆ ਸਕਦਾ?
ਜਾਂ ਐਨੀ ਕੋਈ ਵੀ ਆ ਸਕਦਾ ਹੈ, ਅ, ਜਿਹਦੇ ਨਾਲ ਫਰਾਡ ਹੋ ਗਿਆ ਉਹ ਵੀ ਆ ਸਕਦਾ ਹੈ, ਅਗਰ ਕੋਈ ਵੀ ਆਪਣਾ ਮਤਲਬ ਆਪਣਾ ਫੋਨ ਸਕੈਨ ਕਰਵਾਉਣਾ ਚਾਹੁੰਦਾ ਹੈ, ਕਿਉਂਕਿ ਅਸੀਂ ਕੱਲ੍ਹ ਹੀ ਇੰਸਟਾਲ ਕੀਤੀ ਹੈ ਤੇ ਅਸੀਂ ਅ, ਕਾਫੀ ਫੋਨਸ ਤੇ ਚੈੱਕ ਕੀਤਾ ਤੇ ਆਲਮੋਸਟ ਐਵਰੀ ਫੋਨ ਦੇ ਵਿੱਚ ਕੁਛ ਨਾ ਕੁਛ ਸਾਨੂੰ ਇਨਫੈਕਟਡ ਫਾਈਲਸ ਮਿਲੀਆਂ ਨੇ।
ਅੱਛਾ, ਮਕਸਦ ਇਹਦਾ ਇਹੀ ਹੈ ਕਿ ਸਾਈਬਰ ਠੱਗੀ ਤੋਂ ਜਿਹੜਾ ਮੇਨ ਬਚਾਉਣਾ।
ਹਾਂਜੀ ਹਾਂਜੀ ਮੇਨ ਉਹੀ ਮਕਸਦ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ ਕਿ ਤੁਸੀਂ ਅ, ਆਪਣੇ ਫੋਨ ਨੂੰ ਮਤਲਬ ਸੰਭਾਲ ਕੇ ਰੱਖੋ। ਜਿੱਦਾਂ ਅਸੀਂ ਆਪਣੇ ਘਰੇ ਹੈ ਨਾ ਆਪਣੇ ਆਪ ਨੂੰ ਸਿਕਿਉਰ ਕਰਦੇ ਹਾਂ, ਆਪਣੇ ਫੋਨ ਨੂੰ ਵੀ ਸਿਕਿਉਰ ਕਰੋ ਕਿ ਅਸੀਂ ਐਪਲੀਕੇਸ਼ਨਸ ਬਹੁਤ ਜ਼ਿਆਦਾ ਆ ਚੁੱਕੀਆਂ ਨੇ ਜਿਹਦੇ ਵਿੱਚ ਕ੍ਰਿਮੀਨਲਸ ਮਤਲਬ ਇੰਸਟਾਲ ਕਰਦਾ ਹੈ ਤੁਹਾਡੇ ਸਾਰੇ ਕੰਟੈਕਟਸ, ਤੁਹਾਡੀਆਂ ਪਰਸਨਲ ਫੋਟੋਗ੍ਰਾਫਸ ਨੂੰ ਲੈ ਕੇ ਬਾਅਦ 'ਚ ਫਿਰ ਤੁਹਾਨੂੰ ਹੀ ਕਾਲਸ ਕਰਕੇ ਤੇ ਠੱਗੀਆਂ ਮਾਰ ਰਹੇ ਨੇ।
ਤੁਸੀਂ ਲੋਕਾਂ ਨੂੰ ਅਵੇਅਰ ਕਿਵੇਂ ਕਰ ਰਹੇ ਹੋ?
ਅ, ਸਾਡੇ ਅਵੇਅਰਨੈਸ ਯੂਨਿਟ ਹੈਗੀ ਹੈ ਸਟੇਟ ਸਾਈਬਰ ਦੀ ਤੇ ਅਸੀਂ ਡਿਫਰੈਂਟ ਡਿਫਰੈਂਟ ਐਨਜੀਓਜ਼ ਨਾਲ ਮਿਲ ਕੇ ਕਾਲਜਿਸ 'ਚ, ਰੀਸੈਂਟਲੀ ਅਸੀਂ ਪੰਜ- ਅ, ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਦੇ ਵਿੱਚ ਵੀ ਇੱਕ ਲੈਕਚਰ ਅਰੇਂਜ ਕੀਤਾ ਸੀ।
ਤੇ ਮੋਹਾਲੀ ਕਿੱਥੇ ਇਸ ਕੰਮ ਹੈ?
ਇਹ ਮੋਹਾਲੀ ਤੇ ਸਟੇਟ ਸਾਈਬਰ ਕ੍ਰਾਈਮ 'ਚ ਹੀ ਹੈ, ਸਾਡੇ ਆਫਿਸ 'ਚ ਸਟੇਟ ਸਾਈਬਰ 'ਚ ਹੈ।
ਠੀਕ ਹੈ ਤੁਸੀਂ।
ਠੀਕ ਹੈ।